ਉਹ ਹਾਂਜੀ, ਧਰਮਪਾਲ ਜੱਸੋਮਾਜਰਾ ਜੀ ਗੱਲ ਕਰ ਰਹੇ ਹੋ ਜੀ?
ਹਾਂਜੀ ਸਰ। ਹਾਂਜੀ ਸਰ, ਹਾਂਜੀ।
ਜੱਸੋ ਮਾਜਰੇ ਪਿੰਡ ਤੋਂ ਜੀ?
ਹਾਂਜੀ ਸਰ।
ਸਰ, ਸਾਨੂੰ ਪਤਾ ਲੱਗਿਆ, ਮੈਂ ਰਣਧੀਰ ਸਿੰਘ ਪੱਤਰਕਾਰ ਨਾਭੇ ਤੋਂ ਗੱਲ ਕਰ ਰਿਹਾ ਜੀ, ਜ਼ਿਲ੍ਹਾ ਇੰਚਾਰਜ ਪਟਿਆਲਾ।
ਸਤਿ ਸ਼੍ਰੀ ਅਕਾਲ ਜੀ ਸਰ।
ਸਤਿ ਸ੍ਰੀ ਅਕਾਲ, ਤੁਹਾਡਾ ਸਵਾਗਤ ਹੈ ਸਾਡੇ YouTube page ਤੇ ਔਰ ਸਾਡੇ ਚੈਨਲ ਤੇ ਡੀ ਡੀ।
ਹਾਂਜੀ ਸਰ।
ਸਰ, ਸਾਨੂੰ ਇਹ ਪਤਾ ਲੱਗਿਆ ਵੀ ਤੁਸੀਂ ਪਟਿਆਲੇ ਤੋਂ ਇਲੈਕਸ਼ਨ ਲੜਨ ਦੀ ਤਿਆਰੀ ਕਰ ਰਹੇ ਹੋ ਇਸ ਟਾਈਮ।
ਹਾਂ ਜੀ ਸਰ, ਮੈਂ ਹਾਈ ਕਮਾਂਡ ਨੇ ਮੈਨੂੰ ਪੰਜਾਬ ਦਾ ਸੂਬਾ ਪ੍ਰਧਾਨ ਲਗਾਇਆ ਤੇ ਜਿਸ ਵਿੱਚ ਮੈਂ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਹਾਈ ਕਮਾਂਡ ਨੇ ਮੇਰੀ ਜ਼ਿੰਮੇਵਾਰੀ ਲਾਈ ਹੈ ਵੀ ਤੁਸੀਂ ਆਪਣੇ ਉਮੀਦਵਾਰ ਤਿਆਰ ਕਰਕੇ ਐਲਾਨ ਕਰੋ, ਤੇ ਜਿਹਨਾਂ ਵਿੱਚੋਂ ਅਸੀਂ ਸੱਤ ਕੈਂਡੀਡੇਟਾਂ ਦਾ ਨਾਮ ਤੇਈ ਮਾਰਚ ਨੂੰ ਸਵੇਰੇ ਦਸ ਵਜੇ ਨਾਭਾ ਦੇ ਵਿੱਚ ਇੱਕ ਬਹੁਤ ਵੱਡੀ ਮੀਟਿੰਗ ਕਰਕੇ ਅਸੀਂ ਆਪਣੇ ਕੈਂਡੀਡੇਟਾਂ ਦਾ ਐਲਾਨ ਕਰਾਂਗੇ ਤੇ ਬਾਕੀ ਦੇ ਰਹਿੰਦੇ ਕੈਂਡੀਡੇਟਾਂ ਦਾ ਵੀ ਅਗਲੇ ਹਫ਼ਤੇ ਦੇ ਵਿੱਚ ਅਸੀਂ ਐਲਾਨ ਕੀਤਾ ਜਾਊਗਾ।
ਕਿਹੜੀ ਕਿਹੜੀ ਪਾਰਟੀ ਵੱਲੋਂ ਸਰ ਤੁਸੀਂ ਇਲੈਕਸ਼ਨ ਲੜਨ ਜਾ ਰਹੇ ਹੋ?
ਇਹ ਨੈਸ਼ਨਲ ਆਪਣੀ ਪਾਰਟੀ ਪੰਜਾਬ ਆ ਜੀ।
ਠੀਕ ਹੈ ਜੀ। ਸਰ, ਇਹ ਇਹ ਪਹਿ- ਪਹਿਲਾਂ ਕਿਤੋਂ ਇਲੈਕਸ਼ਨ ਲੜੇ ਹੋ ਤੁਸੀਂ?
ਮੈਂ ਇੱਕ ਪਹਿਲਾਂ ਪਟਿਆਲਾ ਤੋਂ ਲੋਕ ਸਭਾ ਇਲੈਕਸ਼ਨ ਲੜਿਆ ਸੀ ਜੀ।
ਅੱਛਾ ਜੀ।
ਤੇ ਐਤਕੀ ਵਿਧਾਨ ਸਭਾ ਹਲਕਾ ਅਮਲੋਹ ਤੋਂ ਇਲੈਕਸ਼ਨ ਲੜਿਆ ਜੀ। ਕਾਂਗਰਸ ਦਾ ਪੇਂਡੂ ਵਿਕਾਸ ਦਾ ਵਾਈਸ ਚੇਅਰਮੈਨ ਵੀ ਰਿਹਾ ਜੀ ਮੈਂ ਜੀ।
ਓਕੇ, ਕੀ ਅੱਛਾ, ਠੀਕ ਹੈ ਜੀ। ਤੇ ਹੁਣ ਕੀ ਸੰਭਾਵਨਾ ਲੱਗਦੀ ਹੈ ਆਉਣ ਵਾਲੇ ਦਿਨਾਂ 'ਚ? ਕਲੀਅਰ ਹੈ ਵੀ ਤੁਸੀਂ ਫਾਰਮ ਭਰੋਗੇ ਇਲੈਕਸ਼ਨ 'ਚ?
ਹਾਂ ਜੀ, ਅੱਜ ਸਾਤੋਂ ਜਿਹੜੀਆਂ ਰਵਾਇਤੀ ਪਾਰਟੀਆਂ ਚੱਲਦੀਆਂ ਨੇ, ਜਿਵੇਂ ਵੱਖ-ਵੱਖ ਪਾਰਟੀਆਂ ਨੇ ਦਿੱਲੀ ਦੀਆਂ ਜੀ, ਉਹ ਘਬਰਾਈਆਂ ਹੋਈਆਂ ਨੇ।
ਠੀਕ ਹੈ ਜੀ।
ਸਾਡੇ ਨਾਲ ਤਾਲਮੇਲ 'ਚ ਫਿਰਦੀਆਂ ਨੇ ਵੀ ਤੁਸੀਂ ਵੀ ਸਾਡੇ ਨਾਲ ਸਹਿਮਤੀ ਕਰਕੇ ਦੋ ਚਾਰ ਸੀਟਾਂ ਨਾਲ ਕਰੋ, ਪਰ ਅਸੀਂ ਸਾਰਿਆਂ ਨੂੰ ਜਵਾਬ ਦਿੱਤਾ ਵੀ ਅਸੀਂ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਆਪ ਦੇ ਕੈਂਡੀਡੇਟ।
ਤੁਸੀਂ- ਤੁਸੀਂ- ਤੁਸੀਂ ਪੰਜਾਬ ਦੇ ਅ, ਆਪਣੀ ਨੈਸ਼ਨਲ ਪਾਰਟੀ ਤੋਂ ਪੰਜਾਬ ਆਪਣੀ ਨੈਸ਼ਨਲ ਪਾਰਟੀ ਤੋਂ ਪੰਜਾਬ ਦੇ ਸੂਬਾ ਪ੍ਰਧਾਨ ਲੱਗੇ ਹੋਏ ਹੋ ਜੀ?
ਹਾਂਜੀ ਹਾਂਜੀ, ਧਰਮਪਾਲ ਜੱਸੋਮਾਜਰਾ ਮੇਰਾ ਨਾਮ ਹੈ ਜੀ।
ਠੀਕ ਹੈ ਜੀ। ਤੇ ਓਕੇ, ਇਹ ਬਸ ਅਸੀਂ ਤੁਹਾਡੇ ਨਾਲ ਇਹੀ ਗੱਲ ਕਰਨੀ ਸੀ। ਹੋਰ ਅ, ਕਿੰਨੇ ਬੰਦੇ ਖੜੇ ਕਰ ਰਹੇ ਹੋ ਉਹਨਾਂ ਦਿਨਾਂ 'ਚ?
ਹੁਣ ਤੇਰਾਂ ਦੇ ਤੇਰਾਂ ਸੀਟਾਂ ਤੇ ਅਸੀਂ ਐਲਾਨ ਕਰਾਂਗੇ ਜੀ, ਜਿਸ ਕਰਕੇ ਅਹ ਬਾਕੀ ਦੇ ਜਿਹੜੇ ਪੰਜਾਬ ਦੇ ਮੁੱਦੇ ਅੱਜ ਤੱਕ ਕਿਸੇ ਵੀ ਪਚੱਤਰ ਸਾਲਾਂ ਵਿੱਚ ਪਾਰਟੀ ਨੇ ਨਹੀਂ ਚੱਕੇ, ਕਿਉਂਕਿ ਹਰ ਬੰਦੇ ਨੇ ਗਰੀਬੀ ਚੱਕਣ ਦਾ ਵਾਅਦਾ ਤਾਂ ਕੀਤਾ, ਪਰ ਹਰ ਵਾਰ ਗਰੀਬਾਂ ਨੂੰ ਖਤਮ ਹੀ ਕੀਤਾ ਜਾਂਦਾ, ਨਾ ਕਿ ਕੋਈ ਉਹਨਾਂ ਨੂੰ ਵਾਅਦਾ ਕੀਤਾ ਜਾਂਦਾ ਜੀ।
ਠੀਕ ਹੈ ਵੀਰ ਜੀ, ਠ- ਠੀਕ ਹੈ ਜੀ, ਧੰਨਵਾਦ ਤੁਹਾਡਾ।
ਬਹੁਤ ਬਹੁਤ ਧੰਨਵਾਦ।